ਪਰ ਤਖਤਾਂ ਦਾ ਮਾਣ ਭੋਗਣ ਵਾਲੇ, ਤਖਤਾਂ ਦੇ ਲਾਲਚੀ ਲੋਕ ਉਹ ਅਲੱਗ ਬੈਠੇ ਹੋਏ ਨੇ। ਤੁਸੀਂ ਸਾਰੇ ਜਾਣਦੇ ਹੋ ਉਹਨਾਂ ਦੀ ਮਨਸ਼ਾ ਕੀ ਹੈ। ਜਿਨ੍ਹਾਂ ਦੀ ਨੀਅਤ ਨਹੀਂ ਸਾਫ਼ ਸੀ, ਉਹ ਅੱਜ ਸਾਡੇ ਤੋਂ ਵੱਖਰੇ ਹੋ ਕੇ ਬੈਠੇ ਹਨ। ਪੂਰਾ ਜ਼ੋਰ ਲਗਾ ਰਹੇ ਹਨ ਕਿ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰ ਦਿੱਤਾ ਜਾਵੇ, ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲੀ ਇੱਕੋ ਇੱਕ ਸਾਡੀ ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਇਹ ਭਗਵੰਤ ਮਾਨ ਜਿਹੜਾ ਅੱਜ ਮੂੰਹ ਤੇ ਟੇਪ ਲਗਾ ਕੇ ਹੋਇਆ ਬੈਠਾ ਹੈ, ਇਹਨੇ ਸਭ ਕੁਝ ਦੇ ਦੇਣਾ ਹੈ। ਅੱਜ ਅਰਬਾਂ ਰੁਪਏ ਦਾ ਕਰਜ਼ਾ ਸਾਡੇ ਪੰਜਾਬ ਤੇ ਚੜਿਆ ਹੋਇਆ ਹੈ। ਇੰਨੀਆਂ ਇੰਨੀਆਂ ਵੱਡੀਆਂ ਗੱਲਾਂ ਕਰਨ ਵਾਲਾ ਭਗਵੰਤ ਮਾਨ ਅੱਜ ਕਿੱਥੇ ਹੈ? ਅਸੀਂ ਬਹੁਤ ਵੱਡੀ ਗਿਣਤੀ 'ਚ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਦੋ ਵੱਡੇ ਮੁੱਦੇ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਸੱਤਾ 'ਚ ਆਈ, ਕਹਿੰਦੇ ਸਿਹਤ, ਆਮ ਆਦਮੀ ਜਿਹੜੇ ਕਲੀਨਿਕ, ਘਰ ਬੈਠੇ ਹੀ ਤੁਸੀਂ ਸਾਰੇ ਇਲਾਜ ਤੁਹਾਡੇ ਮੁਫਤ ਹੁੰਦੇ ਰਹਿਣਗੇ। ਕੀ ਤੁਸੀਂ ਦੱਸੋ ਕਿ ਇਲਾਜ ਹੋ ਰਿਹਾ ਹੈ? ਨਹੀਂ ਹੋ ਰਿਹਾ। ਇੱਕ ਮਾਸਟਰ ਦਾ ਮੁੰਡਾ ਜਿਹੜਾ ਪੜ੍ਹਾਈ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਅੱਜ ਮੈਂ ਤੁਹਾਨੂੰ ਦੱਸ ਦਿਆਂ ਕਿ ਅੱਠ ਕਾਲਜ ਅੱਠ ਕਾਲਜ ਪੰਜਾਬ ਦੇ ਜਿਹੜਾ ਪ੍ਰਾਈਵੇਟ ਕਰਨ ਜਾ ਰਿਹਾ ਹੈ। ਕਿਉਂ? ਕਿਉਂਕਿ ਇਹ ਦਿੱਲੀ ਦੇ ਲੋਕਾਂ ਦੇ ਹੱਥਾਂ ਦਾ ਖਿਡੌਣਾ ਹੈ। ਢਾਈ ਸਾਲ ਹੋ ਗਏ, ਕਿੰਨੀਆਂ ਕੁ ਗ੍ਰਾਂਟਾਂ ਮਿਲੀਆਂ ਨੇ ਪਿੰਡਾਂ 'ਚ? ਕੋਈ ਗ੍ਰਾਂਟ ਨਹੀਂ ਮਿਲ ਰਹੀ ਹੈਗੀ। ਕਿ ਅਸੀਂ ਇਸ ਲਈ ਵੋਟ ਪਾਈ ਸੀ ਕਿ ਸਾਡੇ ਜਿਹੜਾ ਪੰਜਾਬ ਹੈ, ਦਿੱਲੀ ਦੇ ਲੋਕਾਂ ਨੂੰ, ਦਿੱਲੀ ਤੇ ਬੈਠੀਆਂ ਜਿਹੜੀਆਂ ਪਾਰਟੀਆਂ ਨੇ, ਉਹਨਾਂ ਨੂੰ ਵੇਚ ਦਿੱਤਾ ਜਾਵੇ। ਅੱਜ ਇਹਨਾਂ ਦੇ ਬਾਨਵੇਂ ਐਮਐਲਏ ਕਿੱਥੇ ਲੁਕੇ ਬੈਠੇ ਨੇ? ਗੁਰੂ ਪਿਆਰੀ ਸਾਧ ਸੰਗਤ ਜੀ, ਲੌਂਗੋਵਾਲ ਸਾਹਿਬ ਜੀ, ਜਿਨ੍ਹਾਂ ਨੂੰ ਅਮਨ ਔਰ ਸ਼ਾਂਤੀ ਦੇ ਦੂਤ ਕਿਹਾ ਗਿਆ, ਜਿਨ੍ਹਾਂ ਨੇ ਪੰਜਾਬ ਤੇ ਪੰਜਾਬੀਅਤ ਦੀ, ਪੰਥ ਦੀ ਰਾਖੀ ਲਈ ਆਪਣੀ ਸ਼ਹਾਦਤ ਦਿੱਤੀ, ਉਹਨਾਂ ਦੀ ਇਸ ਬਰਸੀ ਦੇ ਮੌਕੇ ਜੋ ਵੱਡੀ ਗਿਣਤੀ ਵਿੱਚ ਸਾਧ ਸੰਗਤ ਜੀ ਤੁਸੀਂ ਇੱਥੇ ਪਹੁੰਚੇ ਹੋ, ਮੈਂ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦੀ ਹਾਂ। ਸੰਤ ਲੌਂਗੋਵਾਲ ਜੀ ਨੇ ਜੋ ਸਮਝੌਤਾ, ਰਾਜੀਵ ਲੌਂਗੋਵਾਲ ਸਮਝੌਤਾ, ਜਿਹੜੇ ਦਸਤਾਵੇਜ਼ ਸੀ, ਜੇ ਅੱਜ ਉਹ ਲਾਗੂ ਹੋ ਜਾਣ ਤਾਂ ਪੰਜਾਬ ਦੀਆਂ ਜਿਹੜੀਆਂ ਅੱਧੀਆਂ ਮੁਸ਼ਕਿਲਾਂ ਨੇ, ਉਹ ਤਾਂ ਵੈਸੇ ਹੀ ਹੱਲ ਹੋ ਸਕਦੀਆਂ ਨੇ। ਪਰ ਮੌਕੇ ਦੀਆਂ ਸਰਕਾਰਾਂ, ਉਹ ਚਾਹੇ ਸੈਂਟਰ ਦੀਆਂ ਨੇ, ਚਾਹੇ ਪੰਜਾਬ ਦੀ ਮੌਜੂਦਾ ਸਰਕਾਰ ਹੈ, ਇਹ ਕਦੇ ਵੀ ਇਹਨੂੰ ਲਾਗੂ ਨਹੀਂ ਹੋਣ ਦੇਣਗੀਆਂ, ਕਿਉਂਕਿ ਇਹ ਪੰਥ ਦੋਗੀ ਸਰਕਾਰਾਂ ਨੇ, ਇਹ ਪੰਥ ਨੂੰ ਦੁੱਖ ਦੇਣ ਵਾਲੀਆਂ ਸਰਕਾਰਾਂ ਨੇ। ਪੰਜਾਬ ਦੀ ਅਗਰ ਕੋਈ ਗੱਲ ਕਰ ਸਕਦਾ ਹੈ ਤਾਂ ਉਹ ਇੱਕੋ ਇੱਕ ਪਾਰਟੀ ਹੈ, ਉਹ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਨੇ ਹਮੇਸ਼ਾ ਪੰਜਾਬ ਦੇ ਮੁੱਦਿਆਂ ਨੂੰ ਪਹਿਲ ਦਿੱਤੀ ਹੈ। ਅੱਜ ਵੀ ਜੇ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ ਗਿਆ ਤਾਂ ਉਹ ਸਿਰਫ ਔਰ ਸਿਰਫ ਪੰਜਾਬ ਦੇ ਹੱਕਾਂ ਨੂੰ ਦੇਖਦੇ ਹੋਏ ਨਹੀਂ ਕੀਤਾ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਆਸਾਂ ਉਮੀਦਾਂ ਨੂੰ ਦੇਖਦੇ ਹੋਏ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪੰਜਾਬ ਨੂੰ ਬਚਾਉਣ ਲਈ, ਪੰਜਾਬੀਅਤ ਨੂੰ ਬਚਾਉਣ ਲਈ ਐਡਾ ਵੱਡਾ ਫੈਸਲਾ ਲਿਆ ਹੈ। ਜੇ ਤਖਤਾਂ ਤੇ ਹੀ ਬੈਠਣਾ ਹੁੰਦਾ ਤਾਂ ਉਹ ਜ਼ਰੂਰ ਬੀਜੇਪੀ ਨਾਲ ਹੱਥ ਮਿਲਾਉਂਦੇ, ਪਰ ਤਖਤਾਂ ਦਾ ਮਾਣ ਭੋਗਣ ਵਾਲੇ, ਤਖਤਾਂ ਦੇ ਲਾਲਚੀ ਲੋਕ ਉਹ ਅਲੱਗ ਬੈਠੇ ਹੋਏ ਨੇ। ਤੁਸੀਂ ਸਾਰੇ ਜਾਣਦੇ ਹੋ ਉਹਨਾਂ ਦੀ ਮਨਸ਼ਾ ਕੀ ਹੈ। ਤੇ ਅੱਜ ਜਿਹੜੇ ਇਹ ਲੋਕ ਬੈਠੇ ਹੋਏ ਨੇ, ਇਹ ਉਹ ਨੇ ਜਿਹੜੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਜਿਹੜੇ ਪੰਥ ਨੂੰ ਪਿਆਰ ਕਰਦੇ ਨੇ। ਮੇਰੇ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਆਪਣੇ ਨੌਜਵਾਨਾਂ ਨੂੰ ਕੱਢੋ, ਬੀਬੀਆਂ ਨੂੰ ਕੱਢੋ, ਕਿਉਂਕਿ ਅੱਜ ਸਾਡੀ ਆਪਣੀ ਪੰਥ ਦੀ ਪਾਰਟੀ, ਸਰਦਾਰ ਲੌਂਗੋਵਾਲ ਸਾਹਿਬ ਦੀ ਪਾਰਟੀ, ਜਿਹਨੂੰ ਸਾਡੀ ਬਹੁਤ ਜ਼ਰੂਰਤ ਹੈ, ਘਰ ਘਰ ਜਾਣ ਦੀ ਜ਼ਰੂਰਤ ਹੈ, ਪਿੰਡ ਪਿੰਡ ਜਾਣ ਦੀ ਜ਼ਰੂਰਤ ਹੈ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਚਾ ਕੇ ਪੰਜਾਬ ਨੂੰ ਬਚਾਇਆ ਜਾ ਸਕੇ। ਜੇ ਅੱਜ ਵੀ ਅਸੀਂ ਘਰ ਬੈਠੇ ਰਹੇ ਤਾਂ ਇਹ ਜਿਹੜੇ ਲੋਕ ਤੁਰੇ ਫਿਰਦੇ ਨੇ, ਜਿਹੜਾ ਚਾਰੋਂ ਪਾਸੋਂ ਪੰਜਾਬ ਨੂੰ ਘੇਰਾ ਪਾਇਆ ਹੋਇਆ ਹੈ, ਇਹਨਾਂ ਨੇ ਸਾਡਾ ਕੱਖ ਰਹਿਣ ਨਹੀਂ ਦੇਣਾ। ਇਸ ਕਰਕੇ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਹੈ, ਸਾਡੇ ਨੌਜਵਾਨਾਂ ਦੇ ਸਿਰ ਤੇ ਹੈ। ਵੀਰੋ, ਅਸੀਂ ਬਹੁਤ ਵੱਡੀ ਗਿਣਤੀ 'ਚ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਦੋ ਵੱਡੇ ਮੁੱਦੇ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਸੱਤਾ 'ਚ ਆਈ, ਕਹਿੰਦੇ ਸਿਹਤ, ਆਮ ਆਦਮੀ ਜਿਹੜੇ ਕਲੀਨਿਕ, ਘਰ ਬੈਠੇ ਹੀ ਤੁਸੀਂ ਸਾਰੇ ਇਲਾਜ ਤੁਹਾਡੇ ਮੁਫਤ ਹੁੰਦੇ ਰਹਿਣਗੇ। ਕੀ ਤੁਸੀਂ ਦੱਸੋ ਕਿ ਇਲਾਜ ਹੋ ਰਿਹਾ ਹੈ? ਨਹੀਂ ਹੋ ਰਿਹਾ। ਸਿੱਖਿਆ ਦੇ ਨਾਂ ਤੇ ਕਿ ਗਰੀਬ ਦੇ ਬੱਚੇ ਵੀ ਪੜ੍ਹਨੇ ਚਾਹੀਦੇ ਨੇ। ਇੱਕ ਮਾਸਟਰ ਦਾ ਮੁੰਡਾ ਜਿਹੜਾ ਪੜ੍ਹਾਈ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਅੱਜ ਮੈਂ ਤੁਹਾਨੂੰ ਦੱਸ ਦਿਆਂ ਕਿ ਅੱਠ ਕਾਲਜ, ਅੱਠ ਕਾਲਜ ਪੰਜਾਬ ਦੇ ਜਿਹੜਾ ਪ੍ਰਾਈਵੇਟ ਕਰਨ ਜਾ ਰਿਹਾ ਹੈ।
ਕਿਉਂ? ਕਿਉਂਕਿ ਇਹ ਦਿੱਲੀ ਦੇ ਲੋਕਾਂ ਦੇ ਹੱਥਾਂ ਦਾ ਖਿਡੌਣਾ ਹੈ। ਇਹ ਲੋਕ ਬਹਿਰੂਪੀਏ ਨੇ ਜਿਹੜੇ ਰੂਪ ਬਦਲ ਕੇ ਸਾਡੀ ਪੰਜਾਬ ਦੀ ਭੋਲੀ ਭਾਲੀ ਜਨਤਾ ਨੂੰ ਬੇਵਕੂਫ ਬਣਾ ਰਹੇ ਨੇ। ਅੱਜ ਸੱਤ ਕਾਲਜ, ਜਿਹਦੇ ਚ ਮਲੇਰਕੋਟਲਾ ਕਾਲਜ ਵੀ ਹੈ, ਉਹਨੂੰ ਵੀ ਪ੍ਰਾਈਵੇਟ ਕੀਤਾ ਜਾ ਰਿਹਾ ਹੈ। ਤੁਸੀਂ ਜਾਣਦੇ ਹੋ ਕਿ ਮਲੇਰਕੋਟਲਾ ਜਾਂ ਪੰਜਾਬ ਦੇ ਬਹੁਤ ਜ਼ਿਆਦਾ ਐਸੇ ਜਿਹੜੇ ਰਾਜ ਨੇ, ਜਿਹੜੇ ਸਾਡੇ ਹੈਗੇ ਖੇਤਰ ਨੇ, ਇਲਾਕੇ ਨੇ, ਜਿੱਥੇ ਲੋਕ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ, ਉਹਨਾਂ ਦੀਆਂ ਫੀਸਾਂ ਨਹੀਂ ਦੇ ਸਕਦੇ, ਬੜੀ ਮਜਬੂਰੀ ਨਾਲ ਸਰਕਾਰੀ ਕਾਲਜਾਂ 'ਚ ਪੜ੍ਹਾਉਂਦੇ ਨੇ। ਜੇ ਉਹ ਵੀ ਪ੍ਰਾਈਵੇਟ ਕਰ ਦਿੱਤੇ ਗਏ ਤਾਂ ਸਾਡੇ ਬੱਚੇ ਕਿੱਥੇ ਜਾਣਗੇ? ਇਸ ਕਰਕੇ ਇਹਨਾਂ ਝੂਠੇ ਲੋਕਾਂ ਦੀਆਂ ਗੱਲਾਂ 'ਚ ਨਾ ਆਓ, ਆਪਣੇ ਆਪ ਨੂੰ ਪਹਿਚਾਨੋ, ਸੱਚ ਨੂੰ ਪਹਿਚਾਨੋ ਕਿ ਅਸੀਂ ਕਿੱਥੇ ਖੜੇ ਹਾਂ। ਕਿ ਅਸੀਂ ਇਸ ਲਈ ਵੋਟ ਪਾਈ ਸੀ ਕਿ ਸਾਡੇ ਜਿਹੜਾ ਪੰਜਾਬ ਹੈ, ਦਿੱਲੀ ਦੇ ਲੋਕਾਂ ਨੂੰ, ਦਿੱਲੀ ਤੇ ਬੈਠੀਆਂ ਜਿਹੜੀਆਂ ਪਾਰਟੀਆਂ ਨੇ, ਉਹਨਾਂ ਨੂੰ ਵੇਚ ਦਿੱਤਾ ਜਾਵੇ। ਅੱਜ ਇਹਨਾਂ ਦੇ ਬਾਨਵੇਂ ਐਮਐਲਏ ਕਿੱਥੇ ਲੁਕੇ ਬੈਠੇ ਨੇ? ਕੀ ਤੁਸੀਂ ਕਿਸੇ ਨੂੰ ਦੇਖਿਆ? ਤੁਸੀਂ ਬੜੇ ਬੜੇ ਖੁਸ਼ਕਿਸਮਤ ਹੋ ਕਿ ਤੁਹਾਡੇ ਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਵਰਗੇ ਪ੍ਰਧਾਨ ਨੇ, ਜਿਹੜੇ ਦਿਨ ਰਾਤ ਇੱਕ ਕਰਕੇ ਇੱਕ ਕਰਕੇ ਪੰਜਾਬ ਨੂੰ ਹਰ ਜਗ੍ਹਾ ਜਾ ਰਹੇ ਨੇ ਤੇ ਪੰਜਾਬ ਨੂੰ ਬਚਾਉਣ ਲਈ ਤੁਹਾਡੇ ਕੋਲ ਅਪੀਲ ਕਰ ਰਹੇ ਨੇ। ਤੁਸੀਂ ਦੱਸੋ, ਬਾਕੀ ਇਹ ਪਾਰਟੀਆਂ ਦੇ ਜਿਹੜੇ ਪ੍ਰਧਾਨ ਨੇ ਜਾਂ ਉਹਨਾਂ ਦੇ ਬੱਲੇ ਲੀਡਰ ਨੇ ਜਾਂ ਉਹਨਾਂ ਦੇ ਐਮਪੀ ਨੇ, ਉਹ ਕਿੱਥੇ ਨੇ? ਇਸ ਕਰਕੇ ਤੁਸੀਂ ਇਸ ਚੀਜ਼ ਨੂੰ ਸੋਚੋ ਕਿ ਇਹ ਕਿਉਂ ਭੱਜੇ ਫਿਰਦੇ ਨੇ, ਕਿਉਂ ਪ੍ਰਧਾਨ ਜੀ ਤੁਹਾਡੀ ਗੱਲ ਕਰ ਰਹੇ ਨੇ। ਜੇ ਅੱਜ ਵੀ ਨਹੀਂ ਅਸੀਂ ਸੰਭਲੇ ਤਾਂ ਫਿਰ ਅਸੀਂ ਕਦੇ ਸੰਭਲ ਨਹੀਂ ਸਕਦੇ। ਇਹਨਾਂ ਲੋਕਾਂ ਨੇ ਪੰਜਾਬ ਨੂੰ ਦਬੋਚ ਲੈਣਾ ਹੈ। ਸਾਡੇ ਹੱਥੋਂ ਇੱਕ ਵਾਰ ਪੰਜਾਬ ਜੇ ਨਿਕਲ ਗਿਆ ਤਾਂ ਦੁਬਾਰਾ ਇਹਨੂੰ ਆਪਣੇ ਕੰਟਰੋਲ 'ਚ, ਆਪਣੇ ਆਪ ਨੂੰ ਬਚਾਉਣਾ ਬੜਾ ਮੁਸ਼ਕਿਲ ਹੋ ਜਾਣਾ ਹੈ। ਤੁਸੀਂ ਦੇਖਦੇ ਹੋ ਕਸ਼ਮੀਰ ਦੇ ਹਾਲਾਤ ਕੀ ਨੇ, ਉੱਥੇ ਇਹੋ ਹਾਲਾਤ ਹੋਏ ਨੇ, ਉੱਥੇ ਵੀ ਕਸ਼ਮੀਰ ਨੂੰ ਵੰਡ ਦਿੱਤਾ ਗਿਆ ਤਾਂ ਪੰਜਾਬ ਦੇ ਹਾਲਾਤ ਵੀ ਉਹੀ ਹੋਣੇ ਨੇ। ਸਾਡੀ ਤਾਂ ਨੌਜਵਾਨੀ ਪਹਿਲਾਂ ਹੀ ਬਾਹਰ ਧੱਕੇ ਖਾ ਰਹੀ ਹੈ। ਜੇ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਇਹ ਸੈਕਟਰੀਏਟ 'ਚ, ਚੰਡੀਗੜ੍ਹ 'ਚ, ਦਿੱਲੀ ਤੋਂ ਲਿਆ ਲਿਆ ਕੇ ਆਪਣੇ ਦਿੱਲੀ ਦੇ ਜਿਹੜੇ ਖੁਸ਼ਾਮਦੀਦ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਬਿਠਾਇਆ ਜਾ ਰਿਹਾ ਹੈ, ਤਾਂ ਸਾਡੇ ਬੱਚੇ, ਸਾਡੇ ਨੌਜਵਾਨ ਇਹ ਕਿੱਥੇ ਜਾਣਗੇ? ਇਹ ਸੋਚਣ ਦੀ ਜ਼ਰੂਰਤ ਹੈ, ਇਸ ਨੂੰ ਸਮਝਣ ਦੀ ਜ਼ਰੂਰਤ ਹੈ। ਕਹਿੰਦੇ ਨੇ ਕਿ ਜੇ ਵਕਤ ਖੁੰਝ ਜਾਵੇ ਤਾਂ ਦੁਬਾਰਾ ਉਹਨੂੰ ਹੱਥ 'ਚ ਕਰਨਾ ਬੜਾ ਮੁਸ਼ਕਿਲ ਹੁੰਦਾ ਹੈ। ਵੀਰੋ, ਬੇਨਤੀ ਕਰਦੀ ਹਾਂ, ਇਹ ਵਕਤ ਹੈ, ਇਹਨੂੰ ਸੰਭਾਲ ਲਓ। ਆਪਣੇ ਨਿੱਜੀ ਮੁਫਾਦ ਲਈ, ਆਪਣੇ ਛੋਟੇ-ਛੋਟੇ ਕੰਮਾਂ ਲਈ ਇਹ ਲੋਕਾਂ ਦੇ ਪਿੱਛੇ ਨਾ ਜਾਓ। ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਵੀਰੋ, ਮੈਂ ਪਿੰਡਾਂ 'ਚ ਜਾਂਦੀ ਹਾਂ, ਜਦੋਂ ਦੇਖਦੇ ਹਾਂ ਇਲੈਕਸ਼ਨ 'ਚ ਵੀ ਗਏ, ਅਸੀਂ ਅੱਜ ਆਪਣੀਆਂ ਗੈਰਤਾਂ, ਆਪਣੀ ਜਿਹੜੀ ਕਦਰਾਂ, ਉਹ ਸਭ ਖੋ ਚੁੱਕੇ ਹਾਂ। ਕੀ ਸਾਡੇ ਸ਼ਹੀਦ, ਕੀ ਸਾਡੀਆਂ ਕੁਰਬਾਨੀਆਂ ਦੇਣ ਵਾਲੇ ਯੋਧੇ ਇਹ ਸਨ? ਕਿ ਇਹ ਪਿਕਚਰ ਸੀ ਸਾਡੇ ਪੰਜਾਬ ਦੀ? ਅੱਜ ਅਸੀਂ ਸਾਰੀਆਂ ਪਾਰਟੀਆਂ ਨੂੰ ਖੁਸ਼ ਕਰਨ ਲੱਗੇ ਹੋਏ ਆ। ਅਗਰ ਇਲੈਕਸ਼ਨ ਦੇ ਵਿੱਚ ਮੈਂ ਦੇਖਿਆ ਕੁਝ ਪਿੰਡਾਂ ਵਿੱਚ ਜਿਹੜਾ ਵੀ ਪਾਰਟੀ ਦਾ ਕੋਈ ਲੀਡਰ ਆਉਂਦਾ ਸੀ ਤਾਂ ਆਪਸੀ ਪਿੰਡਾਂ ਦੇ ਲੋਕਾਂ ਨੇ ਸਮਝੌਤੇ ਕੀਤੇ ਹੋਏ ਸੀ ਕਿ ਜੋ ਵੀ ਆਵੇ ਉਹਨਾਂ ਦੇ ਬੂਥ ਤੇ ਆ ਕੇ ਇਕੱਠੇ ਹੋ ਜਾਓ। ਜੇ ਅਕਾਲੀ ਦਲ ਦਾ ਬੂਥ ਹੈ ਤਾਂ ਸਾਰੇ ਪਿੰਡ ਵਾਲੇ ਉੱਥੇ ਆ ਜਾਓ, ਕਿਉਂਕਿ ਜਿਹੜੀ ਸਰਕਾਰ ਬਣੇਗੀ ਉਹ ਸਾਡੇ ਕੰਮ ਨਹੀਂ ਕਰੇਗੀ ਜੇ ਸਾਨੇ ਅਸੀਂ ਇੱਥੇ ਬੈਠ ਕੇ। ਵੀਰੋ, ਥੋੜਾ ਸਬਰ ਕਰਨਾ ਪੈਂਦਾ ਹੈ। ਜੇ ਅਣਖਾਂ ਨੂੰ, ਗੈਰਤਾਂ ਨੂੰ ਬਚਾ ਕੇ ਰੱਖਣਾ ਹੈ, ਪੰਜਾਬ ਤੇ ਪੰਜਾਬੀਅਤ ਨੂੰ ਬਚਾ ਕੇ ਰੱਖਣਾ ਹੈ, ਤਾਂ ਥੋੜਾ ਸਬਰ ਕਰੋ। ਥੋੜਾ ਸਬਰ ਕਰੋਗੇ ਤਾਂ ਸਬਰ ਦਾ ਫਲ ਵੀ ਮਿਲੇਗਾ। ਇਹ ਨਾ ਸੋਚੋ ਕਿ ਜੇ ਅੱਜ ਆਮ ਆਦਮੀ ਦੀ ਸਰਕਾਰ ਹੈ, ਜੇ ਉਹਨਾਂ ਨੇ ਸਾਨੂੰ ਨਹੀਂ ਗ੍ਰਾਂਟਾਂ ਦਿੱਤੀਆਂ ਤਾਂ ਸਾਡੇ ਕੰਮ ਨਹੀਂ ਹੋਣੇ। ਤੁਸੀਂ ਦੱਸੋ, ਢਾਈ ਸਾਲ ਹੋ ਗਏ, ਕਿੰਨੀਆਂ ਕੁ ਗ੍ਰਾਂਟਾਂ ਮਿਲੀਆਂ ਨੇ ਪਿੰਡਾਂ 'ਚ? ਕੋਈ ਗ੍ਰਾਂਟ ਨਹੀਂ ਮਿਲ ਰਹੀ ਹੈਗੀ। ਇਸ ਕਰਕੇ ਇਹਨਾਂ ਦੇ ਪਿੱਛੇ ਨਾ ਲੱਗੋ, ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਦੇ ਨਾਲ ਖੜੋ ਤੇ ਤੁਸੀਂ ਸਬਰ ਕਰੋਗੇ ਤਾਂ ਆਉਣ ਵਾਲਾ ਵਕਤ ਇਨਸ਼ਾਅੱਲਾ ਇਨਸ਼ਾਅੱਲਾ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੋਏਗਾ ਤੇ ਸਰਕਾਰ ਵੀ ਆਪਣੀ ਹੀ ਬਣੇਗੀ। ਦੇਖੋ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਵੀ ਵੱਡੀ ਗਿਣਤੀ 'ਚ ਇੱਥੇ ਆਏ ਹੋ ਤੇ ਕੋਸ਼ਿਸ਼ ਕਰ ਰਹੇ ਹੋ, ਕਾਫਲੇ ਆਪਣੇ ਆਪ ਬਣਨਗੇ। ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ। ਇਨਸ਼ਾਅੱਲਾ ਸਾਡੀ ਜਿੱਤ ਹੋਏਗੀ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਜਿਨ੍ਹਾਂ ਦੀ ਨੀਅਤ ਨਹੀਂ ਸਾਫ਼ ਸੀ, ਉਹ ਅੱਜ ਸਾਡੇ ਤੋਂ ਵੱਖਰੇ ਹੋ ਕੇ ਬੈਠੇ ਹਨ, ਪੂਰਾ ਜ਼ੋਰ ਲਗਾ ਰਹੇ ਹਨ ਕਿ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰ ਦਿੱਤਾ ਜਾਵੇ, ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲੀ ਇੱਕੋ ਇੱਕ ਸਾਡੀ ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਇਹਨੂੰ ਖਤਮ ਕਰ ਦਿੱਤਾ ਗਿਆ ਤਾਂ ਸਾਰਾ ਕੁਝ ਜਿਹੜਾ ਹੈ ਉਹ ਸੈਂਟਰ ਦੇ ਹਵਾਲੇ ਇਹਨਾਂ ਬਹਿਰੂਪੀਆਂ ਨੇ। ਇਹ ਭਗਵੰਤ ਮਾਨ ਜਿਹੜਾ ਅੱਜ ਮੂੰਹ ਤੇ ਟੇਪ ਲਗਾ ਕੇ ਹੋਇਆ ਬੈਠਾ ਹੈ, ਇਹਨੇ ਸਭ ਕੁਝ ਦੇ ਦੇਣਾ ਹੈ। ਅੱਜ ਅਰਬਾਂ ਰੁਪਏ ਦਾ ਕਰਜ਼ਾ ਸਾਡੇ ਪੰਜਾਬ ਤੇ ਚੜਿਆ ਹੋਇਆ ਹੈ। ਇੰਨੀਆਂ ਇੰਨੀਆਂ ਵੱਡੀਆਂ ਗੱਲਾਂ ਕਰਨ ਵਾਲਾ ਭਗਵੰਤ ਮਾਨ ਅੱਜ ਕਿੱਥੇ ਹੈ? ਤੇ ਇਸ ਕਰਕੇ ਵੀਰੋ, ਇਸ ਲਾਲਚ ਨੂੰ ਛੱਡ ਕੇ, ਇਸ ਇਸ ਸੋਚ ਨੂੰ ਛੱਡ ਕੇ ਕਿ ਸਾਨੂੰ ਪਿੰਡਾਂ 'ਚ ਗ੍ਰਾਂਟਾਂ ਨਹੀਂ ਮਿਲਣੀਆਂ ਤਾਂ ਸਾਡੇ ਪਿੰਡਾਂ ਦਾ ਵਿਕਾਸ ਨਹੀਂ ਹੋਣਾ, ਇਸ।
ਕਰਕੇ ਉਹਨਾਂ ਦੇ ਨਾਲ ਨਾ ਖੜੋ, ਇਹ ਸੋਚ ਕੇ ਖੜੋ ਕਿ ਸਾਡੀ ਯੂਨਿਟੀ ਹੈ, ਸਾਡਾ ਇਕੱਠ ਹੈ, ਸਾਨੂੰ ਦੇਖ ਕੇ ਉਹ ਕੰਮ ਕਰਨਗੇ। ਜੇ ਪੰਜਾਬ ਦੇ ਸੱਚੇ ਸਿਪਾਹੀ ਹੋ, ਜੇ ਸ਼੍ਰੋਮਣੀ ਅਕਾਲੀ ਦਲ ਦੇ ਸੱਚੇ ਸਿਪਾਹੀ ਹੋ, ਤਾਂ ਦਿਖਣਾ ਤਾਂ ਚਾਹੀਦਾ ਹੈ ਕਿ ਇਹ ਸ਼੍ਰੋਮਣੀ ਅਕਾਲੀ ਦਲ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਨੇ। ਏਦਾਂ ਛੁਪ ਛੁਪ ਕੇ ਘਰ ਬੈਠ ਬੈਠ ਕੇ ਪਾਰਟੀਆਂ ਨਹੀਂ ਉੱਗਦੀਆਂ ਹੁੰਦੀਆਂ, ਏਦਾਂ ਨਹੀਂ ਬੜੀਆਂ ਹੁੰਦੀਆਂ ਹੁੰਦੀਆਂ। ਲੋਕਾਂ ਨੂੰ ਸਮਝਾਓ, ਬਾਹਰ ਨਿਕਲੋ ਤੇ ਦੱਸੋ ਕਿ ਸ਼੍ਰੋਮਣੀ ਅਕਾਲੀ ਦਲ ਸੱਚ ਤੇ ਪਹਿਰਾ ਦੇ ਰਹੀ ਹੈ। ਬਸ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਅਪੀਲ ਕਰਦੀ ਹਾਂ ਇੱਕ ਤਾਂ ਕਿ ਜਿਹੜੇ ਆਲੇ ਦੁਆਲੇ ਲੋਕ ਖੜੇ ਨੇ ਉਹ ਵੀ ਆਉਣ ਤੇ ਬੈਠਣ ਤੇ ਪ੍ਰਧਾਨ ਜੀ ਦੇ ਜਿਹੜੇ ਵੱਡਮੁੱਲੇ ਵਿਚਾਰ ਨੇ ਉਹਨਾਂ ਨੂੰ ਜ਼ਰੂਰ ਸੁਣ ਕੇ ਜਾਈਓ। ਵੈਸੇ ਵੀ ਮੌਸਮ ਵੀ ਅੱਛਾ, ਅੱਜ ਤਾਂ ਇੰਨੀ ਗਰਮੀ ਵੀ ਨਹੀਂ ਹੈ, ਤੇ ਆਰਾਮ ਨਾਲ ਬੈਠਣਾ ਔਰ ਜਿਹੜੇ ਉਹਨਾਂ ਦੇ ਵਿਚਾਰ ਨੇ ਉਹ ਜ਼ਰੂਰ ਸੁਣ ਕੇ ਜਾਣਾ। ਤੇ ਆਉਣ ਵਾਲਾ ਵਕਤ ਇਨਸ਼ਾਅੱਲਾ ਸ਼੍ਰੋਮਣੀ ਅਕਾਲੀ ਦਲ ਦਾ ਹੈ, ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈ। ਇਹਨਾਂ ਸ਼ਬਦਾਂ ਨਾਲ ਮੈਂ ਆਪਣਾ ਸਥਾਨ ਗ੍ਰਹਿਣ ਕਰਦੀ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮੁ ਅਲੈਕੁਮ।